ਸਾਨੂੰ ਨਹੀਂ ਸੁਣਿਆ। ਸਾਰੇ ਬੋਲੋ, ਜੈ ਮਾਤਾ ਦੀ।
ਚੁੰਨੀ ਚੜਾ ਦੀ। ਫੋਨ ਕਿੱਥੇ ਮੇਰਾ?
ਉਧਰ ਵਲੌਗ।
ਫੇਰ ਜੋ ਹੱਥ 'ਚ ਫੜੀ ਬੈਠੀ ਆ, ਨਾਲੇ ਕਹਿ ਮੈਨੂੰ ਰਹੀ ਤੀ।
ਅਜੇ ਨੂੰ ਕਿਹਾ ਮੈਂ, ਅਜੇ
ਆ ਪਹੁੰਚੇ ਦਰਬਾਰ ਮਈਆ ਜੀ ਤੇਰੇ ਆ ਪਹੁੰਚੇ, ਝੰਡਿਆਂ ਦਾ, ਝੰਡਿਆਂ ਦਾ ਰੰਗ ਲਾਲ।
ਅਜੇ ਜੈਕਾਰਾ ਲਾ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਤੁਹਾਡਾ welcome ਕਰਦੇ ਹਾਂ ਸਾਡੇ ਆਪਣੇ YouTube ਦੇ ਚੈਨਲ ਤੇ। ਤੇ ਅਸੀਂ ਉੱਠੇ ਸੀਗੇ 9 ਵੱਜ ਗਏ, ਉੱਠੇ ਤਾਂ ਅਸੀਂ 8 ਵਜੇ ਸੀਗੇ। ਤੇ ਆਪਾਂ ਅੱਜ ਜਾਣਾ ਹੈ ਮੰਦਰ ਮੱਥਾ ਟੇਕਣ, ਜਿੱਥੇ ਮੈਂ ਸੀ ਪਹਿਲਾਂ ਹਰਸ਼ ਦੀ ਸੁੱਖ ਸੁੱਖੀ ਸੀਗੀ। ਸੋ ਉੱਥੇ ਮੱਥਾ ਟੇਕਣ ਜਾਣਾ। ਸੋ ਅੱਜ ਟਾਈਮ ਮਿਲਿਆ ਇੰਨੇ ਦਿਨਾਂ ਬਾਅਦ ਮੱਥਾ ਟੇਕਣ ਦਾ। ਸੋ ਆਪਾਂ ਜਾਵਾਂਗੇ, ਮੈਂ, ਹਰਸ਼ ਤੇ ਉਹਨਾਂ ਦੇ ਇੱਕ ਦੋਸਤ ਹੈ, ਆਪਾਂ ਆਪਣੀ ਕਾਰ 'ਚ ਜਾਵਾਂਗੇ। ਤੇ ਫਿਰ ਅੱਗੇ ਅੱਗੇ ਦੇਖੋ ਵਲੌਗ, ਬਹੁਤ ਜ਼ਿਆਦਾ ਇੰਟਰਸਟਿੰਗ ਹੋਊਗਾ। ਸੋ ਆਪਾਂ ਇਕੱਲੇ ਮੰਦਰ ਨਹੀਂ ਜਾਣਾ, ਸਭ ਤੋਂ ਪਹਿਲਾਂ ਹਸਪੀਟਲ ਵੀ ਜਾਣਾ ਹਰਸ਼ ਦੇ ਉੱਥੇ ਰੈਗੂਲਰ ਚੈੱਕਅਪ ਦੇ ਲਈ। ਸੋ ਪਹਿਲਾਂ ਤਾਂ ਹਰਸ਼ ਰੈਫਰ ਬਣਾ ਕੇ ਆਉਣਗੇ ECH ਦੇ ਵਿੱਚ, ਤੇ ਫਿਰ ਆਪਾਂ ਚੱਲਦੇ ਹਾਂ। ਮੈਨੂੰ ਵੀ ਘਰ ਤੋਂ ਲੈ ਕੇ ਜਾਣਾ ਪਊ ਬ੍ਰੈਡ ਬਰੂਡ ਕੁਛ ਬਣਾ ਕੇ, ਪੋਹਾ। ਤੇ ਫਿਰ ਬਾਹਰ ਦੀ ਚੀਜ਼ ਇਹਨਾਂ ਨੇ ਨਹੀਂ ਖਾਣੀ, ਅਸੀਂ ਤਾਂ ਖਾ ਸਕਦੇ ਹਾਂ। ਫਿਰ ਦੇਖਦੇ ਹਾਂ ਅੱਗੇ ਅੱਗੇ ਕੀ ਹੁੰਦਾ ਹੈ। ਤੁਸੀਂ ਸਾਰਾ ਵਲੌਗ ਐਂਡ ਤੱਕ ਜ਼ਰੂਰ ਦੇਖਿਓ। ਸੋ ਆਪਾਂ ਅੱਜ ਤੁਹਾਨੂੰ ਵੀ ਘੁਮਾਉਂਦੇ ਹਾਂ ਨਾਲ, ਤੁਸੀਂ ਐਂਡ ਤੱਕ ਸਾਰਾ ਵਲੌਗ ਦੇਖਿਓ, ਬਹੁਤ ਜ਼ਿਆਦਾ ਇੰਟਰਸਟਿੰਗ ਹੋਊਗਾ। ਸੋ ਆਪਾਂ ਨਾ ਬਹੁਤ ਟਰਾਈ ਕਰਦੇ ਹਾਂ ਵੀ ਆਪਾਂ ਰੈਗੂਲਰ vlogs ਪਾਈਏ, ਡੇਲੀ vlogs, ਬਟ ਬਣਦੇ ਨਹੀਂ ਹੈਗੇ। ਸੋ ਕਈ ਵਾਰੀ ਕੰਮ ਕੁੰਮ ਵੀ ਕਰਨੇ ਪੈਂਦੇ ਨੇ। ਤੇ ਫਿਰ ਚਲੋ ਹੁਣ ਆਪਾਂ ਰੈਡੀ ਹੁੰਨੇ ਹਾਂ। ਚਲੋ। ਗਾਇਜ਼ ਦੇਖੋ, ਮੈਂ ਬਣਾ ਲਿਆ ਦੇਸੀ ਘਿਓ ਦਾ ਕੜਾਹ, ਜਿਹੜਾ ਆਪਾਂ ਲੈ ਕੇ ਜਾਣਾ ਹੈ ਮਾਤਾ ਦੇ ਮੰਦਿਰ 'ਚ। ਤੇ ਹੁਣ ਆਪਾਂ ਇਹਨੂੰ ਪਾਉਂਦੇ ਹਾਂ ਕਿਸੇ ਡੋਲੂ ਦੇ ਵਿੱਚ। ਚਲੋ ਹੁਣ ਆਪਾਂ ਚੱਲਦੇ ਹਾਂ। ਸੋ ਮੈਂ ਵੀ ਰੈਡੀ ਹੋ ਗਈ ਤੇ ਚਲੋ। ਸੋ ਗਾਇਜ਼, ਆਪਾਂ ਹੁਣ ਚੱਲੇ ਸੀਗੇ ਰੈਡੀ ਹੋ ਕੇ, ਇੱਧਰ ਡਰਾਈਵਰ ਬੈਠੇ ਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਉਹ ਪਿੱਛੇ ਉਹ ਵੀ ਮਾਤਾ ਦਾ ਭਗਤ ਜਾ ਰਿਹਾ ਮਾਨਸਾ ਦੇਵੀ। ਤੇ ਹੁਣ ਆਪਾਂ ਚੱਲਦੇ ਹਾਂ। ਹੁਣੇ ਘਰ ਤੋਂ ਨਿਕਲੇ ਹਾਂ। ਕਿੰਨਾ ਟਾਈਮ ਹੋ ਗਿਆ? 4:30 ਹੋ ਗਏ ਨਾ? 4:30 ਹੋ ਗਏ। ਤੇ ਹੁਣੇ ਰੈਡੀ ਰੂਡੀ ਹੋ ਕੇ ਦੇਗ ਬਣਾਈ ਆ। ਤੇ ਹੋਰ ਤਾਂ ਨਹੀਂ ਕੁਝ ਭੁੱਲ ਗਏ ਤੁਸੀਂ? ਫੋਨ ਫੋਨ?
ਫੋਨ ਕਿੱਥੇ ਆ ਮੇਰਾ?
ਉਧਰ ਵਲੌਗ ਬਣਾ ਅਜੇ ਨੂੰ ਕਿਹਾ ਮੈਂ, ਅਜੇ
ਫੇਰ ਜੋ ਹੱਥ 'ਚ ਫੜੀ ਬੈਠੀ ਆ, ਨਾਲੇ ਕਹਿ ਮੈਨੂੰ ਰਹੀ ਤੀ।
ਅਜੇ ਨੂੰ ਕਿਹਾ ਮੈਂ, ਅਜੇ ਤੂੰ ਫੋਨ। ਤੇ ਚਲੋ ਹੁਣ ਆਪਾਂ ਚੱਲਦੇ ਆਂ। ਸੋ ਆਪਾਂ ਰੈਡੀ ਹੋ ਗਏ।
ਜੈ ਮਾਤਾ।
ਤੇ ਫਿਰ ਉੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਮਾਨਸਾ ਦੇਵੀ ਮੰਦਿਰ ਤੇ ਦੇਖਦੇ ਆ ਵੀ ਬੰਦ, ਮੰਮੀ ਕਹਿੰਦੀ ਵੀ ਬੰਦ ਨਾ ਹੋ ਗਿਆ ਹੋਵੇ, ਵੀ ਜਲਦੀ ਚੱਲ ਜਾਓ। ਫਿਰ ਵੀ ਟਾਈਮ ਬਹੁਤ ਹੋ ਗਿਆ, 5 ਵੱਜਣੇ ਵਾਲੇ ਆ।
ਜੈ ਮਾਤਾ।
ਜੈ ਮਾਤਾ ਦੀ, ਸਾਰੇ ਬੋਲੋ।
ਜੈ ਮਾਤਾ ਦੀ।
ਸਾਰੇ ਬੋਲੋ।
ਸਾਰੇ ਬੋਲੋ। ਜੈ ਮਾਤਾ ਦੀ।
ਜੈ ਮਾਤਾ ਦੀ। ਚਲੋ ਆਪਾਂ ਚੱਲਦੇ ਹਾਂ ਹੁਣ। ਗਾਇਜ਼, ਆਪਾਂ ਪਹੁੰਚ ਗਏ ਪਹਾੜਾਂ ਵੱਲ, ਦੇਖ ਲਓ।
ਚੱਲ ਚੱਲ।
ਕਿੰਨਾ ਟਾਈਮ ਹੋ ਗਿਆ, ਰਾਤ ਹੋਣੇ ਵਾਲੀ ਹੈ, ਹੁਣ ਪਹੁੰਚੇ ਆ। ਸੋ ਆਪਾਂ ਆ ਗਏ ਸ਼ਿਮਲੇ। ਚਲੋ ਹੁਣ ਮੱਥਾ ਟੇਕਦੇ ਆ।
ਇੱਧਰ।
ਕਿੱਧਰ?
ਸਿੱਧਾ ਇੱਧਰ।
ਅਸੀਂ ਹੁਣ ਕਿੰਨੇ ਰਹਿ ਗਏ ਪੈਸੇ?
ਪੂਰੇ ਥੱਕ ਗਏ।
ਹਾਂ ਨਾ ਵੀ।
ਭੁੱਖ ਬਹੁਤ ਲੱਗੀ ਵੀ ਆ ਤੇ ਆਪਾਂ ਫਿਰ ਜਲਦੀ ਜਲਦੀ ਖਾਂਦੇ ਆ ਕੁਛ। ਥੱਕ ਗਏ, ਘਰੋਂ 5 ਵਜੇ ਦੇ ਤੁਰੇ ਹੋਏ ਆ। ਕਿੰਨਾ ਟਾਈਮ ਹੋਣੇ ਵਾਲਾ ਹੈ?
ਝੰਡਿਆਂ ਦਾ, ਝੰਡਿਆਂ ਦਾ ਰੰਗ ਲਾਲ।
ਸਿੱਧਾ ਸਿੱਧਾ।
ਆ ਪਹੁੰਚੇ ਦਰਬਾਰ ਮਈਆ ਜੀ ਤੇਰੇ ਆ ਪਹੁੰਚੇ। ਝੰਡਿਆਂ ਦਾ, ਝੰਡਿਆਂ ਦਾ ਰੰਗ ਲਾਲ।
ਅਜੇ ਜੈਕਾਰਾ ਲਾ ਦੇ ਮਾਤਾ ਦਾ।
ਮਾਤਾ ਕਿਹੜੀ ਹੈ ਇਹ?
ਮਨਸਾ।
ਲਾ ਦੇ ਜਰਾ।
ਮਨਸਾ ਦੇਵੀ।
ਲਾ ਦੇ ਫਿਰ ਜੈਕਾਰਾ।
ਲਾ ਦੇ ਤੂੰ ਲਾ ਦੇ।
ਦੱਸ, ਮਾਤਾ ਦੇ ਨਾਮ ਤੋਂ ਹੈ ਨਾ।
ਹਾਂ।
ਛੱਡ ਲਾ ਦੇ। ਲੋਕੇਸ਼ਨ ਦੇ।
ਚੱਲ ਚੱਲ, ਉਹ ਨਾ ਰਿਹਾ ਮੂਹਰੇ ਬੰਦਾ ਨਾ।
ਸੋ ਗਾਇਜ਼, ਆਪਾਂ ਆ ਗਏ ਮਾਨਸਾ ਦੇਵੀ ਵਾਲੇ ਮੰਦਿਰ ਦੇ ਕੋਲ ਤੇ ਚਲੋ ਪਹਿਲਾਂ ਆਪਾਂ ਸਮਾਨ ਵੀ ਲੈਣਾ ਥੋੜਾ ਬਹੁਤ। ਸੋ ਗਾਇਜ਼, ਆਪਾਂ ਆ ਗਏ ਮਾਨਸਾ ਦੇਵੀ ਦੇ ਮੰਦਿਰ ਦੇ ਵਿੱਚ ਤੇ ਹੁਣ ਆਪਾਂ ਪਹਿਲਾਂ ਹੱਥ ਧੋ ਲਈਏ, ਫਿਰ ਆਪਾਂ ਦੇਗ ਨੂੰ ਚੱਕਦੇ ਹਾਂ। ਕੋਈ ਟੂਟੀ ਲੱਭਿਓ ਇੱਥੇ, ਹੈ ਨਹੀਂ ਕੋਈ? ਹੈ? ਮੈਂ ਕੀ ਕਹਿੰਦੀ ਆ, ਹੱਥ ਧੋਣੇ ਸੀਗੇ।
ਜਾਨੂ ਤੇ ਉਹ ਧੋਇਆ ਉਹ ਤੁਸੀਂ।
ਆਪਾਂ ਲਈ ਗਏ ਮਾਤਾ ਦੀ ਚੁੰਨੀ ਤੇ ਮਾਤਾ ਦੀ ਟੋਕਰੀ। ਲੈ ਲਓ ਚੁੰਨੀ। ਕਿਹੜੀ ਲੈਣੀ ਹੈ ਚੁੰਨੀ?
ਖੜ ਜਾ।
बर्फी नहीं है?
ये लो जी सर।
बताशे हैं?
शाल है।
ਅੱਧਾ ਕਿਲੋ ਲੱਡੂ ਤੇ ਆਪਣਾ ਹਾਂ, ਹੈਗਾ।
ਠੀਕ ਹੈ। ਇਹ 'ਚ ਸਾਰੇ ਆ ਗਏ।
100, 150, 200, 250।
ਚੁੰਨੀ ਹੈਗੀ ਹੈ।
ਚੁੰਨੀ ਚੜਾ ਦੀ, ਚੜਾ।
ਆ ਦੇਖੋ,
ਤੂੰ ਆਪਣੇ ਵੱਲੋਂ, ਇਹਨੇ ਆਪਣੇ ਵੱਲੋਂ ਚੜਾ।
ਅੱਛਾ, ਅੱਛਾ, ਆ ਗਏ ਨੇ।
ਸਾਈਡ।
ਹਾਂ ਗਾਇਸ, ਆਈਸਕ੍ਰੀਮ ਲੱਗੀ ਹੈ। ਤੁਸੀਂ ਵੀ ਖਾਣੀ ਹੈ?
ਉਹ ਜੀ ਤਾਂ ਮੇਰਾ ਵੀ ਕਰਦਾ, ਪਰ ਮੈਂ ਕਿਹਾ ਹੱਥ 'ਚ ਟੋਕਰੀ ਆ ਨਾ, ਕਾਹਨੂੰ ਖਾਣੀ ਹੈ। ਤੂੰ ਤਾਂ ਨਹੀਂ ਕੁਛ ਖਾਣਾ? ਪ੍ਰਸ਼ਾਦ ਲੈ ਲਿਆ। ਇਹਨਾਂ ਨੂੰ ਮੱਥਾ ਟੇਕਣ ਤੋਂ ਪਹਿਲਾਂ ਹੀ ਦੇਖੋ ਭੁੱਖ ਲੱਗ ਗਈ ਆ ਦੋ ਬੰਦਿਆਂ ਨੂੰ। ਚਲੋ ਗਾਇਜ਼, ਮੱਥਾ ਟੇਕਦੇ ਹਾਂ। ਸੋ ਗਾਇਜ਼, ਆਪਾਂ ਸਾਰੀਆਂ ਪੌੜੀਆਂ ਚੜ੍ਹਨੀਆਂ ਨੇ, ਦੇਖ ਲਓ। ਉਹ ਹੈ ਉੱਥੇ। ਤੇ ਚਲੋ ਆਪਾਂ ਚੜ੍ਹਦੇ ਹਾਂ, ਕੋਈ ਗੱਲ ਨਹੀਂ, ਥੋੜ੍ਹੀਆਂ ਜਿਹੀਆਂ ਪੌੜੀਆਂ ਨੇ, ਆਪਾਂ ਚੜ੍ਹ ਲਵਾਂਗੇ।
ਕਿਹੜੇ ਨਾ ਜਾਵੇ।
ਪਿਛਲੇ ਬੋਲੋ।
ਜੈ ਮਾਤਾ ਦੀ।
ਸਾਨੂੰ ਨਹੀਂ ਸੁਣਿਆ।
ਜੈ ਮਾਤਾ ਦੀ।
ਸਾਰੇ ਬੋਲੋ।
ਜੈ ਮਾਤਾ ਦੀ।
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 ਆਪਾਂ ਮੱਥਾ ਟੇਕ ਲਿਆ ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਉਹ ਚਲੇ ਗਏ ਆੜੀ ਵਾਲੇ। ਆਪਾਂ ਨੇ ਮੱਥਾ ਟੇਕ ਲਿਆ, ਹੁਣ ਆਪਾਂ ਕਿੱਧਰ ਜਾ ਰਹੇ ਹਾਂ ਵਾਪਸ?
ਹਾਂ, ਹੋਰ ਮੰਦਿਰ ਆ ਉੱਧਰ।
ਅੱਗੇ ਵੀ ਹੈ ਮੰਦਿਰ?
ਬੜੇ ਵੀ ਆ।
ਹਾਂ, ਉੱਧਰ ਵੀ ਆ। ਉਹ ਕੀ ਮੰਦਿਰ ਹੈ ਉਹ ਵੀ, ਹੈ ਨਾ? ਹਾਂ, ਪੂਜਾ ਭਵਨ ਆ। ਸੋ ਗਾਇਜ਼, ਆਪਾਂ ਨੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਜਾ ਰਹੇ ਹਾਂ ਘਰ ਵੱਲ ਨੂੰ। ਟਾਈਮ ਬਹੁਤ ਹੋ ਗਿਆ ਸੀਗਾ। ਸੋ ਨਾਲ ਦੇ ਭਗਤ ਕਹਿੰਦੇ ਵੀ ਆਪਾਂ ਕਿਤੇ ਘੁੰਮਣਾ ਹੈ, ਕਿਸੇ ਮਾਲ 'ਚ, CP 67 'ਚ। ਸੋ ਆਪਾਂ ਹੁਣ ਕਿਸੇ ਹੋਰ ਦਿਨ ਦਾ ਪਲਾਨ ਬਣਾਇਆ ਘੁੰਮਣ ਦਾ, ਫਿਰ ਆਪਾਂ ਹੋਰ ਦਿਨ ਜਾਵਾਂਗੇ। ਫਿਲਹਾਲ ਅਸੀਂ ਕਿਹਾ ਘਰ ਹੀ ਚੱਲ ਜਾਈਏ ਕਿਉਂਕਿ ਥੱਕੇ ਬਹੁਤ ਪਏ, ਨੀਂਦ ਬਹੁਤ ਆ ਰਹੀ ਹੈ, ਉੱਤੋਂ ਮੰਮਾ ਉਹਨਾਂ ਦੇ ਫੋਨ ਆ ਰਹੇ ਆ। ਤੇ ਹੁਣ ਬਸ ਆਪਾਂ ਜਾ ਰਹੇ ਹਾਂ, 11 ਵੱਜ ਗਏ ਤੇ ਬਸ ਘਰੇ ਜਾ ਕੇ ਤੁਹਾਨੂੰ ਮਿਲਦੇ ਹਾਂ। ਰੋਟੀ ਵੀ ਅਸੀਂ ਖਾ ਲਈ ਸੀਗੀ ਉੱਥੇ ਕਿਉਂਕਿ ਬਹੁਤ ਭੁੱਖ ਲੱਗੀ ਹੋਈ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਗਾਇਜ਼, ਅੱਜ ਆਪਾਂ ਆਏ ਹਾਂ ਹਰਸ਼ ਦੀ ਡਾਕਟਰ ਕੋਲ ਚੈੱਕਅਪ ਦੇ ਲਈ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ। ਸੋ ਬਹੁਤ ਗਰਮੀ ਸੀਗੀ, ਚੱਕਰ ਵਾਂਗ ਹੋ ਰਹੇ ਸੀ, ਸੋ ਆਪਾਂ ਸੋਚਿਆ ਪਹਿਲਾਂ ਡਿਊ ਪੀ ਲਈਏ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ। ਸੋ ਗਾਇਜ਼, ਆਪਾਂ ਬੈਠੇ ਹਾਂ ਤੇ ਹੁਣ ਹਰਸ਼ ਦਾ ਹੋਊਗਾ ਟੈਸਟ, ਹਨਾ। ਤੇ ਆ ਦੇਖੋ ਸਾਨੂੰ ਕਾਊਂਟਰ ਦਾ ਆਹ ਕਾਹਤੇ ਮੂੰਹ 'ਚ ਪਾ ਰਹੇ ਆ ਟੋਕਨ?
ਮੂੰਹ 'ਚ ਤਾਂ ਪਾਏ ਐ ਰੱਖਿਆ।
ਕਿੰਨੇ ਦਾ ਚੱਲਦਾ ਹੈ?
ਹਜੇ 73 ਆ, ਪਤਾ ਨਹੀਂ ਕਦੋਂ ਨੰਬਰ ਆਊਗਾ। ਆਹ ਉਹਦੇ ਵਿੱਚ। ਸੋ ਫਿਰ ਆਪਾਂ ਚੱਲਦੇ ਹਾਂ ਕਿਤੇ ਹੋਰ। ਇਹ ਤੋਂ ਬਾਅਦ ਪਹਿਲਾਂ ਹਰਸ਼ ਟੈਸਟ ਦੇ ਦੇਵੇ। ਬਿਸਕੁਟ ਤਾਂ ਨਹੀਂ ਖਾਣੇ ਪਾਰਲੇ ਜੀ? CNC ਵੀ ਨੇ ਮੇਰੇ ਕੋਲ। ਜੀ। ਦੇਖਿਓ, ਇਹ 'ਚ ਪਏ ਸੀਗੇ। ਸੋ ਗਾਇਜ਼, ਆਪਾਂ ਹੁਣ ਆਏ ਸੀਗੇ ਹਰਸ਼ ਦੇ ਮੈਡੀਸਨ ਦੀ ਕਮਾਂਡ ਦੇਣ, ਜਿਹੜਾ ਕਿ ਹੈਗਾ ਚੰਡੀਗੜ੍ਹ ਦੇ ਵਿੱਚ ECHS hospital. ਸੋ ਹੁਣ 4 ਵੱਜਣੇ ਵਾਲੇ ਆ, ਸੋ ਅਸੀਂ ਹੁਣ ਪਹੁੰਚੇ ਹਾਂ ਤੇ ਹੁਣ ਉਹ ਕਹਿੰਦੇ ਵੀ ਬੰਦ ਹੋਣੇ ਵਾਲਾ। ਸੋ ਸਾਨੂੰ ਮੈਨੂੰ ਲੱਗਦਾ ਦੁਬਾਰੇ ਜਾਣਾ ਪੈਣਾ। ਹਰਸ਼ ਮੈਨੂੰ ਉਰੇ ਉਤਾਰ ਕੇ ਤੇ ਫਿਰ ਉਹ ਆਰਮੀ ਵਾਲੇ ਆਫੀਸਰ ਕਹਿੰਦੇ ਤੁਸੀਂ ਉਰੇ ਬੈਠ ਜਾਓ, ਤੇ ਫਿਰ ਅੰਦਰ ਗਏ ਆ ਤੇ ਹੁਣ ਦੇਖਦੇ ਹਾਂ ਕੀ ਬਣਦਾ, ਵੀ ਡਾਕਟਰ ਮਿਲਦੇ ਆ ਜਾਂ ਨਹੀਂ। 4 ਵੱਜਣ ਵਾਲੇ ਆ, ਸਾਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ 4 ਵਜੇ ਆਫ ਹੁੰਦਾ। ਸੋ ਗਾਇਸ, ਦੇਖੋ ਆਪਾਂ ਬੈਠੇ ਹਾਂ ਉਰੇ।